ਮੈਂ ਕਰਮਜੀਤ ਕੌਰ ਚਹਿਲ, Chahal Collection Mansa. ਮੇਰੇ ਵੱਲੋਂ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਲਈ ਮੈਂ ਲੈ ਕੇ ਆਈ ਅਲਪਾਈਨ ਦੇ suit, ਜਿਨ੍ਹਾਂ ਦਾ ਰੇਟ ਰਹੂਗਾ ਸਾਢੇ ਚਾਰ ਸੌ ਰੁਪਇਆ। ਤੇ ਸ਼ਾਪ ਦਾ ਐਡਰੈਸ ਹਰ ਵਾਰ ਦੀ ਤਰ੍ਹਾਂ ਮੈਂ ਤੁਹਾਨੂੰ ਅੱਜ ਵੀ ਦੱਸਦੀ ਹਾਂ, ਚੰਦ ਚਹਿਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਇਹ ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਉਸੇ ਸਾਈਡ ਤੇ ਗਲੀ ਹੈ। ਬੱਸ ਅੱਡੇ ਦੀ ਬੈਕ ਸਾਈਡ ਨੂੰ ਆ ਜਾਣਾ, ਬੱਸ ਅੱਡੇ ਕੋਲੋਂ ਨਾਲ ਨਾਲ ਚਲੇ ਆਉਣਾ ਛੋਟੀ ਕੰਧ ਦੇ, ਬਸ ਇੱਕ ਮਿੰਟ ਦਾ ਹੀ ਰਸਤਾ। ਉੱਪਰ Chahal Collection ਦਾ ਬੋਰਡ ਲੱਗਿਆ ਹੋਇਆ ਹੈਗਾ। ਤੇ ਇਹ ਆ ਗਏ ਆਪਣੇ ਅਲਪਾਈਨ ਦੇ suit. ਇਹਨਾਂ ਦਾ ਰੇਟ ਰਹੂਗਾ ਜੀ ਆਲ ਓਵਰ ਦਾ ਸਾਢੇ ਚਾਰ ਸੌ ਰੁਪਇਆ। ਇਹ ਆ ਗਿਆ ਇਹਦੇ ਚ ਗ੍ਰੀਨ ਕਲਰ, ਇਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਕਲਰ ਨੇਗੇ। ਤੇ ਇਹ ਆ ਗਿਆ ਕਾਫੀ ਸ਼ੇਡ ਦੇ ਵਿੱਚ। ਜੇ ਕਿਸੇ ਨੇ ਬਾਏ ਕਰਨਾ ਹੋਵੇ ਤਾਂ ਸਕਰੀਨਸ਼ਾਟ ਲੈ ਸਕਦਾ, ਬੋਰੇ ਦੇ ਤੇ ਆਉਂਦਾ ਨਹੀਂ ਹੈ। ਏਕੇ ਮਿਲਦੀ ਇਹ ਅਲਪਾਈਨ ਹੈਗੀ, ਸਾਢੇ ਚਾਰ ਸੌ ਰੁਪਏ ਦੇ ਰੇਟ 'ਚ ਹੈ ਇਹ। ਤੇ ਜੇਕਰ ਇਹ ਮੈਚਿੰਗ ਕਰਕੇ ਲੈਣਾ ਹੋਵੇ ਤਾਂ ਫਿਰ ਇਹਦਾ ਰੇਟ ਰਹੂਗਾ ਪੰਜ ਸੌ ਰੁਪਇਆ। ਇੱਕ ਇਹਦਾ ਪਸ਼ਮੀਨਾ ਇਹਦੇ ਨਾਲ ਮੈਚ ਕਰਦੇ ਆ, ਜਿਵੇਂ ਇਹਦੇ ਨਾਲ ਕਾਫੀ ਸ਼ੇਡ ਹੋ ਜਾਊਗਾ। ਇਹ ਆ ਗਿਆ ਜੀ green shade, maroon, light, dark, medium, ਸਾਰੇ ਤਰ੍ਹਾਂ ਦੇ ਕਲਰ ਇਹਦੇ ਚ ਹੈਗੇ ਨੇਗੇ। ਤੇ ਸ਼ਿਪਿੰਗ ਚਾਰਜ ਜਿਹੜਾ ਉਹ ਐਕਸਟਰਾ ਲੱਗਦਾ ਇਸ ਤੋਂ। ਇਹ ਸਾਰੇ ਲਾਈਟ ਤੇ ਮੀਡੀਅਮ ਜਿਹੇ ਕਲਰ ਆ ਗਏ। ਇਹ ਸਾਰੇ ਚਾਰ ਸੌ ਰੁਪਏ ਦੀ ਰੇਂਜ, ਸਾਢੇ ਚਾਰ ਸੌ ਰੁਪਏ ਦੀ ਰੇਂਜ ਹੈ, ਸੌਰੀ। ਇਹਨਾਂ ਦਾ ਰੇਟ ਸਾਰਿਆਂ ਦਾ ਸਾਢੇ ਚਾਰ ਸੌ ਰੁਪਇਆ ਰਹੂਗਾ। ਕੋਸ਼ਿਸ਼ ਕਰਾਂਗੇ, ਇੰਸਟਾ ਤੇ ਆਪਣੀ ਵੀਡੀਓ ਪੈਂਦੀ ਰਹਿੰਦੀ ਹੈਗੀ, ਤੇ ਕੋਸ਼ਿਸ਼ ਹੋਊਗੀ ਵੀ ਹੁਣ YouTube ਤੇ ਵੀ ਵੀਡੀਓ ਤਾਂ ਪਊਗੀ ਪਊਗੀ ਤੇ ਨਾਲ ਇਹ ਤੇ ਰੀਲ ਪੈਂਦੀ ਰਹੂਗੀ। ਇਹ ਸਾਰੇ ਇਹਦੇ ਪ੍ਰਿੰਟ ਨੇਗੇ, ਅਲੱਗ-ਅਲੱਗ ਕਰਕੇ ਦਿਖਾਵਾਂ। ਇਹ ਸਾਰੀ ਆਪਣੀ ਅਲਪਾਈਨ ਹੀ ਲੱਗੀ ਹੋਈ ਹੈ। ਸਕਾਈ ਬਲੂ, ਪਿਸਤਾ ਜਿਹਾ ਸ਼ੇਡ ਆ ਗਿਆ, peach, grey, purple, sea green, ਪ੍ਰਿੰਟ ਇਹਨਾਂ ਦੇ ਸਾਰਿਆਂ ਦੇ ਸੋਹਣੇ ਹੈਗੇ। ਇਹਨਾਂ ਦਾ ਰੇਟ ਰਹੂਗਾ ਸਾਢੇ ਚਾਰ ਸੌ ਰੁਪਇਆ। ਇਹ ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ ਆ ਗਏ, ਮੀਡੀਅਮ ਜਿਹਾ ਕਲਰ ਹੈ, ਇਹ ਜ਼ਿਆਦਾ ਲਾਈਟ ਨਹੀਂ ਹੈ। ਲਾਈਟ ਕਲਰ ਜਿਹੜੇ ਸੀ ਉਹ ਨੀਚੇ ਚਲੇ ਗਏ। ਇਹਨਾਂ ਦਾ ਰੇਟ ਰਹੂਗਾ ਜੀ ਸਾਢੇ ਚਾਰ ਸੌ ਰੁਪਇਆ। ਜਿਹੜੀ ਆਪਣੇ ਕੋਲੇ ਪਈ ਹੈ ਅਲਪਾਈਨ, ਇਹ ਸੇਲ ਕਰਾਂਗੇ, ਪਰ ਇਸ ਤੋਂ ਬਾਅਦ ਆਪਣੇ ਕੋਲੇ ਤੁਹਾਨੂੰ ਪਤਾ ਹੈ ਫਰਵਰੀ 'ਚ ਤਾਂ ਆਪਣੇ ਕੋਲੇ ਕਾਟਨ ਸਟਾਰਟ ਹੋ ਜਾਂਦੀ ਹੈ। ਇਹ ਸਾਰੇ ਸਾਢੇ ਚਾਰ ਸੌ ਰੁਪਏ ਦੀ ਰੇਂਜ 'ਚ ਨੇ। ਇਹ ਆ ਗਿਆ ਫਰੋਜੀ ਕਲਰ, ਪੀਚ, ਖੱਟਾ ਮਿੱਠਾ, ਗ੍ਰੇ, ਬਲੈਕ, ਪਿੰਕ। ਇਹ ਇੱਕੋ ਪ੍ਰਿੰਟ ਦੇ ਵਿੱਚ ਕਾਫੀ ਸਾਰੇ ਕਲਰ ਨੇਗੇ। ਇਹਨਾਂ ਦਾ ਰੇਟ ਰਹੂਗਾ ਸਾਢੇ ਚਾਰ ਸੌ ਰੁਪਇਆ। ਰੈੱਡ ਮਹਿਰੂਨ ਜਿਹਾ ਆ ਗਿਆ, ਡਾਰਕ ਆ ਗਿਆ ਵਾਈਨ ਜਿਹਾ ਸ਼ੇਡ ਟਾਈਪ, ਗ੍ਰੀਨ ਤੇ ਕਾਫੀ। ਤੇ ਇੱਧਰ ਆ ਤੁਹਾਡੀ ਪਿਛਲੀ ਸਾਈਡ ਤੇ ਵੀ ਇਹੀ ਪਏ ਹੋਏ ਨੇਗੇ ਅਲਪਾਈਨ ਵਾਲੇ। ਤੇ ਇਹ ਆ ਗਿਆ ਲਾਈਟ ਕਲਰ, ਇਹਦੇ ਚ ਫਰੋਜੀ ਕਲਰ, ਫਲਾਰ ਦਾ ਹੀ ਫਰਕ ਹੈ, ਬੇਸ ਇਹਦਾ ਕਰੀਮ ਹੀ ਰਹੂਗਾ ਸਾਰਿਆਂ ਦਾ। ਇਹਨਾਂ ਦਾ ਵੀ ਰੇਟ ਰਹੂਗਾ ਸਾਢੇ ਚਾਰ ਸੌ ਰੁਪਇਆ। ਤੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਇਹਦੀ ਵੀਡੀਓ ਮੈਚਿੰਗ ਕਰਕੇ ਪਾਵਾਂਗੇ, ਜਿਵੇਂ ਇਹਦੀ ਮੈਚਿੰਗ ਇਹ ਬਲੈਕ ਨਾਲ ਹੋ ਜਾਣੀ ਹੈ। ਇਹ ਆਲ ਓਵਰ ਸਾਢੇ ਚਾਰ ਸੌ ਰੁਪਏ ਦੀ ਰੇਂਜ 'ਚ ਹੈ। ਮੈਚਿੰਗ ਕਰਕੇ ਜਿਹੜਾ ਜਿਵੇਂ ਇਹਦੇ ਨਾਲ ਬਲੈਕ ਮੈਚਿੰਗ ਕਰ ਦਿਆਂਗੇ ਤਾਂ ਫਿਰ ਇਹਦਾ ਰੇਟ ਰਹੂਗਾ ਪੰਜ ਸੌ ਰੁਪਇਆ। ਤੁਸੀਂ ਸਾਰੇ YouTube family ਸਾਡੀ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ, ਅੱਛੇ ਅੱਛੇ ਕਮੈਂਟ ਕਰਦੇ ਹੋ, ਫੋਨ ਕਰਕੇ ਵੀ ਤੁਸੀਂ ਬਹੁਤ ਸਾਰਾ ਹੌਸਲਾ ਦਿੰਦੇ ਹੋ ਔਰ ਬਹੁਤ ਸਾਰਾ ਪਿਆਰ ਦਿੰਦੇ ਹੋ। ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।